ਸਰ ਬੇਖੋ ਇਹ ਜਿਹੜਾ ਸਾਡਾ ਇਹ ਝਗੜਾ 21 ਤਰੀਕ ਨੂੰ ਝਗੜਾ ਹੋਇਆ ਵਾ ਇਸ ਚੌਂਕ ਦੇ ਵਿੱਚ ਹੀ ਪੰਜਾਬ ਰੋਡ ਤੇ ਪੰਨ ਬਸ ਦਾ ਕਨੈਕਟਰ ਸਾਡੇ ਨੂੰ ਕੋਈ ਕਿਸੇ ਕੋਈ ਔਰਤ ਵੱਲੋਂ ਬੱਸ 'ਚ ਚੜਨ ਦਾ ਕਰਕੇ ਜਿਹੜਾ ਉਹਨੇ ਘਰ ਤੋਂ ਬੁਲਾ ਕੇ ਉਹਨਾਂ ਨੂੰ ਤੇ ਮਾਰਕੁਟਾਈ ਕੀਤੀ ਸੀ ਉਹ ਜੋ ਉਹ ਕਨੈਕਟਰ ਦੇ ਨਾਲ ਜਥੇਬੰਦੀ ਨੇ ਪੂਰਾ ਜਿਹੜਾ ਮੋੜੇ ਨਾਲ ਮੋੜਾ ਜੋੜ ਕੇ ਜਿਹੜਾ ਸੰਘਰਸ਼ ਦਾ ਐਲਾਨ ਕੀਤਾ ਵੀ ਜੇ ਇਹਦਾ ਕੋਈ ਮਸਲਾ ਹੱਲ ਨਾ ਹੋਇਆ ਜਾਂ ਜਿਹੜੇ ਆਣ ਕੇ ਜਿਹੜੇ ਵੀ ਇਹ ਪਰਿਵਾਰ ਨੇ ਉਹਨੂੰ ਮਾਰਿਆ ਵਾ ਉਹਨਾਂ ਦੇ ਪਰਚਾ ਦਰਜ ਨਾ ਕੀਤਾ ਤਾਂ ਅਸੀਂ ਜਿਹੜਾ ਵਾ ਅੱਜ ਜਿਹੜਾ ਬੱਸ ਸਟੈਂਡ ਬੰਦ ਕਰਾਂਗੇ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਸ ਦਾ ਜਿਹੜਾ ਸੰਘਰਸ਼ ਕੀਤਾ ਜਾਊਗਾ ਜੇਕਰ ਇਹਨਾਂ ਦੇ ਪਰਚਾ ਦਰਜ ਨਾ ਹੋਇਆ ਤਾਂ ਉਹਨਾਂ ਅੱਜ ਕੀ ਕੀਤਾ ਵੀ ਪਰਿਵਾਰ ਵੱਲੋਂ ਜਿਹੜਾ ਵਾ ਆਣ ਕੇ ਸਾਡੇ ਉਹ ਕਨੈਕਟਰ ਵੱਲੋਂ ਮਾਫੀ ਮੰਗ ਲਈ ਗਈ ਆ ਮਾਫੀ ਕੀਤਾ ਜਾ ਵੀ ਸਾਡੀ ਇਹ ਗਲਤੀ ਆ ਦਾ ਉਹ ਜਿਹੜਾ ਕਨੈਕਟਰ ਦਾ ਫੇਰ ਵੇਖੋ ਵੀ ਬਕੇੜਾ ਵੱਡਾ ਦਿਲਵਾ ਉਹਨੇ ਜਿਹੜਾ ਫੇਰ ਵੀ ਉਹਨਾਂ ਨੂੰ ਆਣ ਕੇ ਮਾਫੀ ਦੇ ਆਧਾਰ ਦੇ ਉੱਤੇ ਜਿਹੜਾ ਵਾ ਉਹ ਛੱਡ ਦਿੱਤਾ ਗਿਆ ਵਾ ਵੀ ਸਾਡਾ ਜਿਹੜਾ ਉਹਨਾਂ ਦਾ ਰਾਜੀ ਨਾਮਾ ਹੋ ਗਿਆ ਵਾ ਅੱਜ ਇਸੇ ਚੌਂਕ ਦੇ ਵਿੱਚ ਆਣ ਕੇ ਪਰਿਵਾਰ ਵੱਲੋਂ ਮਾਫੀ ਮੰਗ ਲਈ ਗਈ ਥੰਨਵਾਦ ਕੀ ਮੈਸੇਜ ਦੇਣਾ ਚਾਹੁੰਦੇ ਆ ਆਮ ਲੋਕਾਂ ਅਸੀਂ ਵੇਖੋ ਜੀ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਜੇ ਕੋਈ ਕੋਈ ਝਗੜਾ ਹੋ ਜਾਂਦਾ ਵਾ ਕੋਈ ਡਰਾਈਵਰ ਕਨੈਕਟਰਾਂ ਦਾ ਬੱਸ ਦੇ ਵਿੱਚ ਤੇ ਉਹਦਾ ਜਿਹੜਾ ਪ੍ਰਸ਼ਾਸਨ ਇੱਥੇ ਬੈਠਾ ਵਾ ਜਾਂ ਸਾਡੇ ਅਫਸਰ ਸਾਹਿਬਾਨ ਬੈਠੇ ਆ ਅਫਸਰਾਂ ਨੂੰ ਆਣ ਕੇ ਜਿਹੜੀ ਉਹ ਕੰਪਲੇਂਟ ਕਰਨੀ ਚਾਹੀਦੀ ਆ ਵੀ ਸਾਡੇ ਨਾਲ ਆ ਜਿਹੜਾ ਵਰਤਿਆ ਕੀਤਾ ਗਿਆ ਇਹ ਨਹੀਂ ਵੱਲ ਕੇ ਵੀ ਆਪਾਂ ਬੰਦੇ ਬੁਲਾ ਕੇ ਉੱਥੇ ਝਗੜਾ ਕਰੀਏ ਜਾਂ ਉਹਨਾਂ ਨੂੰ ਆਣ ਕੇ ਕੋਈ ਛੱਪੇਟ ਲਾ ਲਈਏ ਤੇ ਜਿਆਦਾ ਮੁਕਮਿਆਜਾਂ ਜਿਹਨਾਂ ਨੂੰ ਭੁਗਤਣਾ ਪਿਆ ਵਾ ਵੇਖੋ ਇਹਨਾਂ ਨੇ ਜੋ ਕੋਈ ਗਲਤੀ ਕੀਤੀ ਤੇ ਉਹਨਾਂ ਨੂੰ ਆਣ ਕੇ ਇੱਥੇ ਜਮਾਫੀ ਮੰਗਣੀ ਪਈ ਐ ਕੱਲ ਵੀ ਕਿਹਨੇ ਕਿਹਨਾਂ ਕਰਨਾ ਇਹ ਵੇਖੋ ਜੀ ਮੈਂ ਤਾਂ ਤੁਹਾਨੂੰ ਦੱਸਿਆ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਇਹ ਲੋਕ ਕੋਈ ਨਾ ਕੋਈ ਕਿਤੇ ਵਾਅਦੇ ਘਾਟੇ ਹੋ ਜਾਂਦੇ ਆ ਤੇ ਪਰ ਬੇਨਤੀ ਇਹੋ ਹੀ ਆ ਵੀ ਸਾਡੇ ਆਣ ਕੇ ਪ੍ਰਸ਼ਾਸਨ ਨੂੰ ਜਾਂ ਸਾਡੇ ਅਫਸਰਾਂ ਨੂੰ ਦੱਸਿਆ ਜਾਵੇ ਉਹਨਾਂ ਦੇ ਟੱਚ ਦੇ ਵਿੱਚ ਹੋਣ ਤੇ ਇਹੋ ਜਿਹਾ ਜਿਹੜਾ ਲੜਾਈ ਚ ਰਕ ਝਗੜੇ ਜਿਹੜੇ ਆ ਉਹ ਇਤੋਂ ਗਰੇਜ ਹੋਵੇ। ਉਹ ਝਗੜਾ ਆਇਆ ਸੀਗਾ ਸਾਡੇ ਕੰਡੈਕਟਰ ਭਰਾ ਦਾ ਇੱਕ ਸਵਾਰੀ ਨਾਲ ਤੇ ਉਹ ਬੱਸ ਉਹ ਵੱਧਾ ਵੱਧ ਗਿਆ ਵੱਧਾ ਗਿਆ ਤੇ ਇਸ ਸੰਬੰਧ ਵਿੱਚ ਕਾਰਵਾਈ ਕਰਨ ਲਈ ਅਸੀਂ ਲਿਖਿਆ ਵੀ ਪੁਲਿਸ ਨੂੰ ਕਿ ਕਾਰਵਾਈ ਕੀਤੀ ਜਾਵੇ ਜੋ ਵੀ ਬਣਦਾ ਹੈ ਜਸਟਿਸ ਬੰਦੇ ਨੂੰ ਮਿਲੇ ਤੇ ਉਹ ਸੰਬੰਧ ਵਿੱਚ ਉਹ ਕਾਰਵਾਈ ਥੋੜੀ ਡਿਲੇ ਹੋ ਗਈ ਸੀ ਕੱਲ ਇਸ ਮੰਦ ਵਿੱਚ ਜਿਹੜਾ ਯੂਨੀਅਨ ਨੇ ਅੱਜ ਬੱਸ ਸਟੈਂਡ ਬੰਦ ਕਰਨ ਲਈ ਲਿਖਿਆ ਸੀਗਾ ਸਾਨੂੰ ਕਿ 12ਵੇਂ ਬੰਦ ਕਰ ਦਿੱਤਾ ਜਾਏਗਾ ਜੇ ਕਾਰਵਾਈ ਨਾ ਹੋਈ ਉਸ ਮੰਚੀ ਅਸੀਂ ਫਿਰ ਸੱਚ ਨੂੰ ਮਿਲੇ ਤੇ ਉਹਨਾਂ ਵੱਲੋਂ ਜਿਹੜੀ ਆ ਦੋਵੇਂ ਧਿਰਾਂ ਨੂੰ ਬੁਲਾ ਕੇ ਸਾਨੂੰ ਵੀ ਤੇ ਦੂਜੀ ਪਾਰਟੀ ਨੂੰ ਬੁਲਾ ਕੇ ਤੇ ਬਿਠਾ ਕੇ ਤੇ ਉਹਨਾਂ ਵੱਲੋਂ ਜਿਹੜੀ ਆ ਰਾਈਨਾਮਾ ਕੀਤਾ ਗਿਆ ਤੇ ਉਹਨਾਂ ਵੱਲੋਂ ਜਿਹੜੀ ਦੂਜੀ ਧਿਰ ਵੱਲੋਂ ਜਿਹੜੀ ਮਾਫੀ ਮੰਗੀ ਗਈ ਕਿ ਉਹਨਾਂ ਵੱਲੋਂ ਗਲਤ ਹੋਇਆ ਜੋ ਵੀ ਹੋਇਆ ਸਰਕਾਰੀ ਡਿਊਟੀ ਔਨ ਡਿਊਟੀ ਸਾਰੇ ਬੰਦੇ ਸਾਡੇ ਮੁਲਾਜ਼ਮ ਨੇ ਮੈਂ ਬਾਕੀ ਵੀ ਪਬਲਿਕ ਨੂੰ ਇਹ ਹੀ ਬੇਨਤੀ ਕਰਦਾ ਕਿ ਬਸਾਂ ਚਲਾਣ ਵਾਲੇ ਇਹ ਸਾਡੇ ਛੋਟੇ ਵੀਰ ਭਰਾ ਨੇ ਉਹਨਾਂ ਨਾਲ ਕੋਈ ਜੇ ਜ ਉਹਨਾਂ ਵੱਲੋਂ ਕੋਈ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਸਾਨੂੰ ਆ ਕੇ ਕੰਪਲੇਂਟ ਕਰੋ ਨਾ ਕਿ ਮੌਕੇ ਤੇ ਆ ਕੇ ਲੜਾਈ ਝਗੜਾ ਕਰੋ ਉਹਦੇ ਨਾਲ ਕੋਈ ਵੀ ਕਿਸੇ ਵੀ ਕਾਨੂੰਨ ਦੀ ਪਾਲਣਾ ਨਹੀਂ ਹੁੰਦੀ ਤੇ ਇਹ ਤੁਹਾਡੇ ਮੀਡੀਅਮ ਰਾਹੀਂ ਮੈਂ ਇਹ ਹੀ ਕਹਿਣਾ ਚਾਹੁੰਦਾ ਕਿ ਜੇ ਤਾਂ ਜੇ ਕਿਸੇ ਦੀ ਕੋਈ ਬਦਤਮੀਜ਼ੀ ਹੁੰਦੀ ਹੈ ਤੇ ਸਾਨੂੰ ਆ ਕੇ ਦੱਸਿਆ ਜਾਵੇ ਨਾ ਕਿ ਆਪਣੇ ਪਦਰਥ ਤੇ ਸਾਰਾ ਫੈਸਲਾ ਲਿਆ ਜਾਵੇ ਤੇ ਅੱਜ ਜੋ ਹੈ ਅਸੀਂ ਰਾਈਨਾਮਾ ਖਰਾ ਕੇ ਦੋਵੇਂ ਧਿਰਾਂ ਨੂੰ ਤੇ ਇਹ ਸੰਪੰਨ ਕੀਤਾ ਬਾਕੀ